ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਜੇ ਗੱਲ ਕਰੀਏ ਸੰਗਤਾਂ ਦੀ, ਤੇ ਸੰਗਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਦਿਹਾੜੇ ਨੂੰ ਲੈ ਕੇ, ਇਸ ਜੋੜ ਮੇਲੇ ਦੇ ਵਿੱਚ ਸੰਗਤਾਂ ਦਾ ਲੱਖਾਂ ਦੇ ਹਿਸਾਬ ਨਾਲ ਇਕੱਠ ਹੋਵੇਗਾ। ਔਰ ਉਸੇ ਚੀਜ਼ ਦੇ ਮੱਦੇਨਜ਼ਰ ਜਿੱਥੇ ਹੋਰ ਇੰਤਜ਼ਾਮ ਕੀਤੇ ਜਾ ਰਹੇ ਨੇ, ਜਿੱਥੇ ਸੰਗਤਾਂ ਦੇ ਆਉਣ ਦੇ, ਰਹਿਣ ਦੇ, ਉਹਨਾਂ ਦੀਆਂ ਅ, ਰਾਸ਼ਨ, ਅ, ਲੰਗਰ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਉੱਥੇ ਹੀ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਇੱਕ ਖਾਸ ਜਿਹੜੀ ਚੀਜ਼ ਦੇਖਣ ਨੂੰ ਮਿਲੀ ਕਿ ਸੀਸੀਟੀਵੀ ਕੈਮਰਾ ਐਤਕੀਂ ਪਹਿਲੀ ਵਾਰ ਹੋਇਆ ਕਿ ਸੁਰੱਖਿਆ ਦੇ ਪ੍ਰਬੰਧ ਇਸ ਤਰੀਕੇ ਦੇ ਹੋਣਗੇ ਕਿ ਪੈਨੀ ਨਜ਼ਰ ਹਰ ਚੌਂਕ 'ਚ, ਬਟਾਲੇ ਦੀ ਐਂਟਰੀ ਤੋਂ ਲੈ ਕੇ ਹਰ ਚੌਂਕ 'ਚ ਰੱਖੀ ਜਾਏਗੀ। ਔਰ ਉਹ ਤਸਵੀਰਾਂ ਨੇ ਕਿ ਸੀਸੀਟੀਵੀ ਕੈਮਰਾ ਜਿਹੜੇ ਲਗਾਏ ਜਾ ਰਹੇ ਨੇ। ਮੈਚਿੰਗ ਭਾਜੀ, ਤੁਸੀਂ ਤੇ ਕੈਮਰਾ ਇੰਸਟਾਲ ਕਰਦੇ ਪਏ ਹੋ, ਕਿੰਨੀ ਕੁ ਜਗ੍ਹਾ ਤੇ ਕੈਮਰੇ ਇੰਸਟਾਲ ਕਰਦੇ ਪਏ ਹੋ?
ਅਸੀਂ ਜਾ ਕੇ ਅਮਰਪੁਰੇ ਲਾਤੇ ਜੀ, ਗੇਟ ਬਾਈਪਾਸ ਲਾ ਕੇ, ਇਸ ਤੋਂ ਬਾਅਦ ਲਾ ਕੇ ਗੇਟ ਲਾ ਕੇ, ਮੇਨ ਗੇਟ ਸਾਹਿਬ ਐਂਟਰੀ ਹੁੰਦੀ ਹੈ ਉੱਧਰ, ਤੇ ਬਾਕੀ ਆਪਣਾ ਲਾਤਾ ਜੀ ਦਾਦੇ ਵਾਲੀ ਚੁੰਗੀ ਲਾ ਕੇ, ਦਾਦੇ ਚੁੰਗੀ ਤੇ ਲਾ ਕੇ ਬਾਅਦ ਚ ਲਾਤਾ ਜੀ ਆਪਾਂ ਇੱਧਰ ਅਸ਼ਾਲ ਮੈਗਾ ਮਾਲ ਲਾ ਕੇ ਹਸਰੇ ਵਾਲੀ ਹਸਰੇ ਵਾਲੀ।
ਮਤਲਬ ਪੂਰਾ ਬਟਾਲਾ ਏਰੀਆ ਕਵਰ ਕਰ ਬਿਲਕੁਲ, ਤੁਸੀਂ ਤਸਵੀਰਾਂ 'ਚ ਦੇਖਿਆ, ਮੈਂ ਕੈਮਰਾ ਪਰਸਨ ਨੂੰ ਵੀ ਕਹਾਂਗਾ ਕਿ ਉਹ ਜ਼ਰੂਰ ਦਿਖਾਵੇ ਕਿ ਡੀਵੀਆਰ ਵੀ ਇੰਸਟਾਲ ਕੀਤੇ ਜਾ ਰਹੇ ਨੇ ਬਕਾਇਦਾ, ਔਰ ਵਾਈਫਾਈ ਕਨੈਕਸ਼ਨ, ਜਿਹੜੇ ਲੋਕਲ ਜਿਹੜੇ ਦੁਕਾਨਦਾਰ ਨੇ ਜਾਂ ਲੋਕੀ ਲੋਕ ਨੇ ਇੱਧਰ, ਵਾਈਫਾਈ ਦੇ ਵੀ ਕਨੈਕਸ਼ਨ, ਉਹਨਾਂ ਵੱਲੋਂ ਵਾਈਫਾਈ ਕਨੈਕਟੀਵਿਟੀ ਦਿੱਤੀ ਗਈ ਹੈ ਤਾਂ ਕਿ ਲਾਈਵ ਜਿਹੜਾ ਇਹਦੀ ਨਜ਼ਰ ਰਵੇ, ਪੈਨੀ ਨਜ਼ਰ ਰੱਖੀ ਜਾਏਗੀ।
ਹਾਂਜੀ, ਸਾਰਾ ਜੀ, ਸਾਰਾ ਕੀਤਾ ਹੋਇਆ ਜੀ।
ਕੰਟਰੋਲ ਰੂਮ ਬਣਾਇਆ ਗਿਆ ਪੁਲਿਸ ਵੱਲੋਂ। ਪੁਲਿਸ ਅਫੀਸ਼ੀਅਲਸ ਦੇ ਨਾਲ ਵੀ ਗੱਲ ਕਰਦੇ ਆ ਕਿ ਕਿੰਨੇ ਕੈਮਰੇ ਇੰਸਟਾਲ ਕੀਤੇ ਗਏ ਨੇ ਔਰ ਕੀ ਇਹ ਪੂਰਾ ਰੋਡ ਪਲਾਨ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਸੁਰੱਖਿਆ ਦੇ ਕਾਫੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪਿਛਲੀ ਵਾਰ ਤੋਂ ਹਟ ਕੇ ਇੱਕ ਨਵੀਂ ਗੱਲ ਐਡ ਕੀਤੀ ਗਈ ਹੈ ਕਿ ਇਸ ਵਾਰ ਅਸੀਂ ਅਲੱਗ-ਅਲੱਗ ਮੋੜ ਤੇ ਜਾਂ ਜਿਹੜੇ ਸੈਂਸਿਟਿਵ ਪੁਆਇੰਟਸ ਨੇ ਜਾਂ ਸਾਰਾ ਰੂਟ ਅਸੀਂ ਕਵਰ ਕੀਤਾ, ਕਰੀਬ ਸੌ ਸੀਸੀਟੀਵੀ ਕੈਮਰੇ ਇਸ ਵਾਰ ਲਗਾਏ ਗਏ ਨੇ, ਜਿਹਦਾ ਕਿ ਕੰਟਰੋਲ ਰੂਮ ਅਸੀਂ ਇੱਕ ਸਥਾਪਿਤ ਕੀਤਾ, ਜਿੱਥੇ ਚੌਵੀ ਘੰਟੇ ਅ, ਮੁਲਾਜ਼ਮ, ਕਾਰਪੋਰੇਸ਼ਨ ਦੇ ਮੁਲਾਜ਼ਮ, ਸਾਡੇ ਪੁਲਿਸ ਦੇ ਮੁਲਾਜ਼ਮ ਉਸ ਨੂੰ ਮੋਨੀਟਰ ਕਰਨਗੇ, ਤਾਂ ਜੋ ਅ, ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਾਂ ਕਿਤੇ ਵੀ ਅ, ਕੁਝ ਹੋ ਰਿਹਾ ਜਿਹੜਾ ਕਿ ਨੋਟਿਸ ਵਿੱਚ ਲਿਆਉਣ ਦੀ ਲੋੜ ਹੈ ਕਿ ਉਹ ਪਹਿਲੇ ਹੀ ਸਾਡੇ ਧਿਆਨ ਵਿੱਚ ਆ ਜਾਵੇ ਤੇ ਟਾਈਮਲੀ ਐਕਸ਼ਨ ਲਿੱਤਾ ਜਾ ਸਕੇ। ਇਸ ਤੋਂ ਇਲਾਵਾ ਹੋਰ ਬਾਕੀ ਸੁਰੱਖਿਆ ਇੰਤਜ਼ਾਮ ਦੇ ਵਿੱਚ ਅਸੀਂ ਅੱਠ ਸੈਕਟਰਾਂ 'ਚ ਆਲਰੇਡੀ ਪੂਰਾ ਸ਼ਹਿਰ ਵੰਡ ਦਿੱਤਾ, ਜਿਹਦੇ ਵਿੱਚ ਡੀਐਸਪੀ ਲੈਵਲ ਦੇ ਅਫਸਰ ਦਿਨ ਤੇ ਰਾਤ ਲਗਾਏ ਗਏ ਨੇ। ਪਾਲਕੀ ਸਾਹਿਬ ਦੇ ਨਾਲ ਅਲੱਗ ਡਿਊਟੀ ਲਗਾਈ ਗਈ ਹੈ ਤੇ ਇਹ ਅ, ਪਰਵ ਅਸੀਂ ਖੁਸ਼ੀ ਦੇ ਮਾਹੌਲ ਵਿੱਚ ਪੂਰੇ ਅ, ਸੁਰੱਖਿਅਤ ਮਾਹੌਲ ਦੇ ਵਿੱਚ ਕਰਵਾਉਣ ਲਈ ਅਸੀਂ ਪੂਰੇ ਬਟਾਲਾ ਪੁਲਿਸ ਵਚਨਬੱਧ ਹਾਂ।